ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਸਵਾਗਤ ਕਰਦੇ ਹਾਂ ਤੁਹਾਡਾ Thatha Dairy Farm channel ਤੇ। ਅੱਜ ਆਪਾਂ ਆਏ ਹਾਂ ਜੀ ਪਿੰਡ ਬੋਪਾਰਾਏ, ਤਹਿਸੀਲ ਇਸ ਪਿੰਡ ਨੂੰ ਪੱਟੀ ਆ ਗਈ, ਜ਼ਿਲ੍ਹਾ ਤਰਨਤਾਰਨ ਸਾਹਿਬ ਆ ਗਿਆ ਜੀ। ਨਿਰਵੈਲ ਵੀਰ ਹੁਣਾਂ ਦੇ ਫਾਰਮ ਤੇ ਆਏ ਹਾਂ। ਇੱਥੋਂ ਆਪਾਂ ਤੁਹਾਨੂੰ ਦੂਜਾ ਸੂਆ ਵਹਿੜ ਵਿਖਾਉਣੀ ਆ, ਮਗਰ ਇਹਦੇ ਵੱਛੀ ਆ ਗਈ ਆ। ਬਾਕੀ ਸਮਾਂ ਤੇ ਤਰੀਕ ਨੋਟ ਕਰਿਓ ਸੱਜਣੋ। ਸਮਾਂ ਕੋਈ ਅੱਠ ਕੁ ਵਜੇ ਦਾ ਆ ਗਿਆ ਜੀ, ਤਰੀਕ ਵੀਹ ਫਰਵਰੀ ਦੋ ਹਜ਼ਾਰ ਛੱਬੀ। ਤੇ ਬਾਕੀ ਬੇਨਤੀ ਇਹੋ ਰਹੂਗੀ, ਜਿਹੜੇ ਵੀ ਸੱਜਣ ਨੂੰ ਵਹਿੜ ਪਸੰਦ ਆਉਂਦੀ ਆ, ਤਸੱਲੀ ਤੁਸੀਂ ਲਾਜ਼ਮੀ ਕਰਨੀ ਆ, ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਮਾਇਆ ਤੁਸੀਂ ਖਰਚਣੀ ਆ ਤੇ ਆਪਦਾ ਫਰਜ਼ ਸਮਝ ਕੇ ਤਸੱਲੀ ਜ਼ਰੂਰ ਕਰਿਆ ਕਰੋ। ਬਾਕੀ ਵੀਰ ਜੀ ਹੁਣਾਂ ਤੋਂ ਆਪਾਂ ਜਾਣਕਾਰੀ ਸਾਰੀ ਲੈਂਦੇ ਹਾਂ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸਿਹਤਾਂ ਕਾਇਮ ਨੇ ਜੀ?
ਵਧੀਆ ਵਧੀਆ, ਕਿਰਪਾ ਮਹਾਰਾਜ ਦੀ।
ਕਿਰਪਾ ਹੀ ਚਾਹੀਦੀ ਵੀਰ ਜੀ। ਤੇ ਅੱਜ ਫਿਰ ਇੱਕ ਹੀ ਨਗੀਨਾ ਲੈ ਆਏ?
ਵੀਰ ਜੀ ਨਗੀਨੇ ਤਾਂ ਦੋ ਲਿਆਂਦੇ, ਇੱਕ ਆਉਂਦਿਆਂ ਹੀ ਵੇਚ ਗਿਆ ਕੱਲ।
ਅੱਛਾ, ਆਉਂਦਿਆਂ ਵੇਚ ਗਿਆ।
ਰਾਤ ਰਾਤ ਵੇਚ ਗਿਆ ਤੇ ਇੱਕ ਬਸ ਇਹ ਰਹਿ ਗਿਆ।
ਇਹੋ ਰਹਿ ਗਿਆ, ਠੀਕ ਹੈ ਜੀ।
ਹਾਂਜੀ।
ਸੂਆ ਦੂਜਾ ਆ ਗਿਆ ਜੋ?
ਹਾਂਜੀ ਵੀਰ ਜੀ।
ਮਗਰ ਵੱਛੀ ਆ ਗਈ ਫਿਰ?
ਮਗਰ ਵੱਛੀ ਆ ਗਈ ਵੀਰ ਜੀ। ਵੱਛੀ ਬਹੁਤ ਸੋਹਣੀ ਨਿੱਕੀ ਜੀ।
ਹਾਂਜੀ ਹਾਂਜੀ। ਕਿੰਨੇ ਕੁ ਦਿਨਾਂ ਦਾ ਸੂਆ ਜੋ ਵੈਸੇ ਇਹਦਾ ਆਈਡੀਆ?
ਵੀਰ ਜੀ ਕੋਈ ਆਪਦਾ ਮੰਨ ਲੇ, ਕੋਈ ਦਸਾਂ ਦਾ ਮੰਨ ਲੇ, ਪੰਦਰਾਂ ਦਿਨਾਂ ਮੰਨ ਲੇ।
ਹਾਂਜੀ ਹਾਂਜੀ, ਹਿਸਾਬ ਕਿਤਾਬ ਆਪੇ ਲਾ ਲਓ।
ਆਪਦਾ ਹਿਸਾਬ ਕਿਤਾਬ ਵੀਰ ਜੀ ਲਾ ਲਿਓ।
ਠੀਕ ਹੈ ਵੀਰ ਜੀ।
ਹਾਂਜੀ।
ਤੇ ਚਵਾਈ ਚੁਈ ਦੀ ਕਿਵੇਂ ਆ?
ਚਵਾਈ ਵੀਰ ਜੀ ਇੱਕ ਨੰਬਰ ਦੀ ਉਹਨੇ ਆਪਾਂ ਚਵਾਈ ਕਰਕੇ ਵਿਖਾ ਦਾਂਗੇ।
ਹਾਂਜੀ ਹਾਂਜੀ, ਕੋਈ ਗੱਲ ਨਹੀਂ ਵੀਰ ਜੀ, ਖੋਲੀਏ ਮਾੜੀ ਜੀ। ਮੂੰਹੋਂ ਵੈਸੇ ਵੀਰ ਜੀ
ਉਹ ਵੀਰ ਜੀ ਛਿੱਗੀ ਆ ਵੈਸੇ।
ਛਿੱਗੀ ਆ?
ਹਾਂਜੀ।
ਠੀਕ ਹੈ ਵੀਰ ਜੀ। ਅਡਰ ਕੁਆਲਿਟੀ ਕਰੋ ਸੱਜਣੋ ਚੈੱਕ। ਹੈ ਚਵਾਈ ਚੁਈ ਓਕੇ ਆ ਫਿਰ ਵੀਰ?
ਹਾਂਜੀ ਹਾਂਜੀ ਵੀਰ ਜੀ, ਓਕੇ ਜੀ। ਓਕੇ, ਵੀਡੀਓ ਤੋਂ ਡਰਦੀ ਮਾੜਾ ਜਿਹਾ।
ਹਾਂਜੀ ਹਾਂਜੀ।
ਪਾਪਾ ਅੰਦਰ ਆ ਗਈ, ਦੁੱਧ ਖਾਈ ਜਾਂਦੀ ਆ। ਉਹ ਦੁੱਧ ਪੀ ਗਈ।
ਮਾਰ ਦਈਏ ਧਾਰਾਂ ਵੀਰ ਜੀ ਫਿਰ?
ਵੀਰ ਜੀ ਮਾਰ ਦਿੰਦੇ ਵੀਰ ਜੀ, ਵੰਗੇ ਤੋਂ ਬਗੈਰ ਹੀ ਇਸ ਤਰ੍ਹਾਂ ਹੀ ਚੋਈਦੀ ਆ।
ਸੀਲੀਆਂ ਪੂਰੀਆਂ ਹੈ?
ਪੂਰੀਆਂ ਪੂਰੀਆਂ ਵੀਰ ਜੀ।
ਡੰਡੀ ਵੱਜੀ ਜਾਂਦੀ।
ਉਹ ਤੈਨੂੰ
ਓਹੋ ਹੋ।
ਉਹ ਤੈਨੂੰ
ਜੋਤ ਪਰੇ ਚੱਲ ਜਾ ਪੁੱਤ, ਚੋਣੀ ਮੈਂ। ਬਹੁਤ ਠੰਡੀ ਸੀਲ ਵੀਰ ਜੀ ਗਾਂ।
ਹਾਂਜੀ,
ਪਾਪਾ ਨੂੰ ਦੁੱਧ ਪਾ ਦੇ।
ਸਹਿਮਤ ਆ ਪੂਰੀ ਫਿਰ ਇਹਦੇ ਨਾਲ, ਵੱਛੀ ਨਾਲ?
ਹਾਂਜੀ ਹਾਂਜੀ ਵੀਰ ਜੀ।
ਦੁੱਧ ਪੀਣਾ ਤੇ ਚੱਲ ਚੱਲ। ਇੱਧਰ।
ਨਹੀਂ ਵੀਰ ਜੀ, ਧਾਰਾਂ ਮਾਰ ਦਿੰਦੇ ਆਪਾਂ।
ਹੈਂ?
ਪੂਰੀ ਠੰਡੀ ਸੀਲ ਆ ਗਈ। ਜੋ ਤਾਂ ਮੈਂ ਖੜਨਾ ਨਹੀਂ, ਫਿਰ ਚੱਲੇ ਗੱਡੀ ਤੇ। ਕਰ ਦਈਏ ਸ਼ੁਰੂ ਵੀਰ ਜੀ?
ਹਾਂਜੀ ਹਾਂਜੀ, ਕਰੀਏ ਵੀਰ ਜੀ।
ਵੀਰ ਜੀ, ਚਵਾਈ ਬਿਨਾਂ ਵੰਗੇ ਤੋਂ ਜਿੱਦਾਂ ਮਰਜ਼ੀ ਕੋਈ ਚੋਲੇ।
ਆਹ ਪੂਰੀ ਠੰਡੀ ਹੈ।
ਦੂਜੇ ਥਾਂ ਨੂੰ ਚੈੱਕ ਕਰਾ ਦਈਏ ਵੀਰ ਜੀ, ਚੋ ਦਿੰਨੇ ਫਿਰ ਸਾਰੀ।
ਹਾਂਜੀ ਹਾਂਜੀ।
ਜਿੱਦਾਂ ਮਰਜ਼ੀ ਕੋਈ ਵੀਰ ਜੀ ਬੱਚਾ ਚੋਜੇ ਥੱਲੇ ਪੈ ਕੇ, ਜਿੱਦਾਂ ਮਰਜ਼ੀ ਕੋਈ ਵੰਗਾ ਪਾਉਣ ਦੀ ਲੋੜ ਨਹੀਂ ਇਹਨੂੰ।
ਪੋਲੀ ਫਿਰ ਚੋਣ ਫਿਰ।
ਪੂਰੀ ਪੂਰੀ ਵੀਰ ਜੀ। ਧਾਰਾਂ ਨਾ ਵੀਰ ਮੋਗੇ ਵਰਗੀਆਂ ਦੀਆਂ।
ਚਵਾਈ ਤਾਂ ਮੋਗਾ ਹੀ ਹੈ ਕਰਮ ਵਾਲੀ।
ਹਾਂਜੀ, ਕੋਈ ਆਦਾ ਵੀਰ ਦੋ ਟਾਈਮ ਚੋਲੇ, ਤਿੰਨ ਟਾਈਮ ਚੋਲੇ, ਪੂਰੀ ਤਸੱਲੀ ਬਾਰਾਂ ਲੀਟਰ ਦੀ ਆਦੀ ਕਰਕੇ ਲੈ ਜੇ।
ਤਸੱਲੀ ਕਰਕੇ ਆਪਦੀ ਖੜੇ ਹਨਾ। ਹਾਂ, ਲਾਮੇ ਵਾਲੀ ਕੋਈ ਗੱਲ ਨਾ ਹੋਵੇ, ਆਪਦੀ ਤਸੱਲੀ ਕਰੇ ਆਣਗੇ।
ਹਾਂਜੀ,
ਖਾਲੀ ਹੋ ਜਾਣੀ ਹੈ ਸਾਰੀ।
ਐ ਵੀਰ ਜੀ ਬਿਲਕੁਲ ਨਾਲ ਭਾਂਡਾ ਲਾ ਦੇਣਾ ਹੈ, ਬਿਲਕੁਲ ਖਾਲੀ।
ਹਾਂ,
ਛੱਡਦੇ ਯਾਰ, ਬੱਚੇ ਨੂੰ ਚੰਗਾ ਦਿੰਨੇ ਵਾਧਾ, ਬੱਚੇ ਤੋਂ ਖਾਲੀ ਕਰਾ ਦਿੰਨੇ ਵਾਧਾ।
ਹਾਂਜੀ, ਆਹ
ਜੀ ਚੋਈ ਨਹੀਂ ਜਾਂਦੀ।
ਮੁੱਲ ਵੀਰ ਜੀ ਫਿਰ ਆਪਾਂ
ਵੀਰ ਜੀ ਮੁੱਲ ਆਪਣਾ ਹਾਂ ਨਾ ਵੀਰ ਜੀ ਸੈਂਤੀ ਹਜ਼ਾਰ ਰੁਪਈਆ ਦੇਣਾ।
ਸੈਂਤੀ ਹਜ਼ਾਰ ਰੁਪਈਆ ਜਿਹੜੀ ਦੇ ਹੀ ਦੇਣੀ ਆ।
ਹਾਂਜੀ, ਸੌ ਰੁਪਈਆ ਛੋੜ ਇਹ ਤੋਂ ਕੋਈ ਮੇਰਾ ਵੀਰ ਹੋਰ ਕੋਈ ਫੋਨ ਨਾ ਲਾਵੇ ਕੋਈ ਵੱਧ ਘੱਟ ਵਾਲਾ।
ਹਾਂਜੀ ਹਾਂਜੀ। ਤੇ ਵੀਰ ਜੀ ਐਡਰੈਸ ਤੇ ਮੋਬਾਇਲ ਨੰਬਰ ਦੱਸ ਦਈਏ।
ਵੀਰ ਜੀ ਐਡਰੈਸ ਆਪਣਾ ਪਿੰਡ ਬੋਪਾਰਾਏ ਹੈ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ, ਨਾਮ ਨਿਰਵੈਲ ਸਿੰਘ, ਨੰਬਰ ਆਪਣਾ ਅਠਾਨਵੇਂ ਸੱਤ ਬਹੱਤਰ ਜ਼ੀਰੋ ਇੱਕੀ ਬਹੱਤਰ।
ਹਾਂਜੀ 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 ਹਾਂਜੀ, ਠੀਕ ਹੈ ਵੀਰ ਜੀ। ਜਿਹੜੇ ਵੀ ਸੱਜਣ ਦੇ ਗਊ ਪਸੰਦ ਆਉਂਦੀ ਆ, ਆਪਦੀ ਤਸੱਲੀ ਕਰਕੇ ਵਿਜ਼ਿਟ ਕਰਕੇ ਵੀਰ ਉਹਨਾਂ ਨਾਲ ਕੰਟੈਕਟ ਕਰ ਲੈਣ। ਕਈ ਵਾਰੀ ਬਾਹਰ ਅੰਦਰ ਵੀ ਬੰਦਾ ਗਿਆ ਹੁੰਦਾ, ਇੱਕ ਫੇਰਾ ਨਾ ਪਵੇ ਕਿਸੇ ਸੱਜਣ ਨੂੰ, ਤੇ ਜ਼ਰੂਰ ਕਰਿਓ ਕਾਲ ਵੀਰ ਉਹਨਾਂ ਨੂੰ।
ਐ ਵੀਰ ਜੀ ਹੁਣ ਭਾਂਡੇ ਨੇ ਬਿਲਕੁਲ ਖਾਲੀ ਕਰ ਦੇਣਾ।
ਹੈਂ? ਹਾਂਜੀ ਹਾਂਜੀ,
ਸ਼ਾਮ ਨੂੰ ਆਪਦਾ ਬਾਰਾਂ ਲੀਟਰ ਜਿਸ ਤਰ੍ਹਾਂ ਮਰਜ਼ੀ ਚੋਈ ਜਾਵੇ ਬੰਦਾ, ਦੋ ਟਾਈਮ ਚੋਲੇ, ਤਿੰਨ ਟਾਈਮ।
ਬਿਲਕੁਲ ਜੀ ਬਿਲਕੁਲ। Thatha Dairy Farm ਦੀ ਵੀਡੀਓ ਵੇਖਣ ਵਾਸਤੇ ਬਹੁਤ ਬਹੁਤ ਤੁਹਾਡਾ ਧੰਨਵਾਦ ਜੀ। ਸਤਿ ਸ਼੍ਰੀ ਅਕਾਲ।